ਛੱਡ ਕੇ ਚਲ ਗਿਆ ਮੇਰਾ ਵੀਰ, ਇੰਨਾ ਸੋਚਿਆ ਵੀ ਨਹੀਂ ਪਿੱਛੇ ਪੈਣਾ ਕੀ ਆ ਕਿ ਨਹੀਂ। ਇੱਕ ਵਾਰੀ ਸੋਚ ਲਾ ਵੀ ਪਿੱਛੇ ਪੈ ਗਈ ਓ ਇੱਕ ਓ ਅੱਲਾ।
ਕੋਈ ਚੱਕਰ ਨਹੀਂ, ਇੱਦਾਂ ਦਾ ਗੱਲਬਾਤ ਕੁਛ ਨਹੀਂ। ਕੰਮ ਤੇ ਗਏ ਆ ਘਰੋਂ ਤੇ ਜਿੱਦਾਂ ਨਾਈਟ ਤੇ ਸ਼ਿਫਟ ਚੱਲਦੀ ਸੀਗੀ ਤੇ ਸਵੇਰੇ 2:30 ਵਜੇ ਦਾ ਟਾਈਮ ਸੀਗਾ। ਛੁੱਟੀ ਜਿੱਦਾਂ ਸਾਨੂੰ ਸਾਰਿਆਂ ਨੂੰ ਛੁੱਟੀ ਹੋ ਗਈ ਆ, ਜਿੱਦਾਂ ਇਹ ਡਿਊਟੀ ਤੇ ਸੀਗੇ ਇਹ, ਜਿੱਦਾਂ ਅਸੀਂ ਆ ਗਏ ਆ, ਇਹ ਰੁਕੇ ਸੀਗੇ ਤੇ ਰੁਕਣ ਕਰਕੇ ਜਿੱਦਾਂ ਮਤਲਬ ਕਿਸੇ ਨੇ ਚੁੱਕਿਆ, ਪਲੇਟਫਾਰਮ ਚੁੱਕਿਆ ਜਿਹੜਾ, ਜੋ ਜਿੱਦਾਂ ਪਲੇਟਫਾਰਮ ਚੁੱਕਿਆ, ਜਿਸ ਸਾਈਡ ਤੇ ਕੰਮ ਕਰਦਾ ਉਸੇ ਸਾਈਡ ਤੇ ਕ੍ਰੇਨ ਲੱਗੀ ਸੀਗੀ। ਜਿੱਦਾਂ ਇਹ ਪਲੇਟਫਾਰਮ ਚੁੱਕਿਆ, ਉਹ ਚੁੱਕਦੇ ਸਾਰ ਹੀ ਵਾਇਰ ਟੁੱਟ ਗਈ, ਜਿਹੜੀ ਪਿੱਛੇ ਵਾਇਰ ਬੰਨੀ ਸੀ, ਵਾਇਰਾਂ ਹੁੰਦੀ ਖਿੱਚਣ ਲਈ ਬੂਮ ਨੂੰ, ਉਹ ਟੁੱਟਣ ਕਰਕੇ ਬੂਮ ਸਿੱਧਾ ਇਹਦੇ ਇੱਕਦਮ ਯਕਦਮ ਇਹਦੇ ਉੱਪਰ ਆ ਕੇ ਡਿੱਗਿਆ।
ਕਿ ਉਹ ਪਰਿਵਾਰ ਨੂੰ ਮਿਲਣਗੇ ਜੀ?
ਹਾਂਜੀ ਹਾਂਜੀ, ਸਾਰੇ ਮਿਲਣਗੇ ਭਾਜੀ, ਕੰਪਨੀ ਸਾਰਾ ਕੁਝ ਦਊਗੀ।
ਠੀਕ ਹੈ ਜੀ। ਇਹਦੀ ਕੋਈ ਜਿਹੜੀ ਸੈਲਰੀ ਵਗੈਰਾ ਜੀ, ਉਹ ਮੇਰੇ ਖਿਆਲ ਪਹੁੰਚ ਗਈ ਹੈ ਜੀ?
ਉਹ ਪਾਤੀ ਅਕਾਊਂਟ 'ਚ ਇਹਨਾਂ ਦੇ।
ਹਾਂਜੀ।
ਹਾਂਜੀ, ਇਹਨਾਂ ਮੰਮੀ ਦੇ ਅਕਾਊਂਟ 'ਚ ਪਾਤੀ ਆ।
ਤੇ ਇਹ ਜਿਹੜੀ ਡੈੱਡ ਬਾਡੀ ਪਹੁੰਚੀ ਹੈ, ਕੰਪਨੀ ਸਹਿਯੋਗ ਜਾਂ ਕਿਸੇ NGO ਜਾਂ?
ਨਹੀਂ, ਕੰਪਨੀ ਸਹਿਯੋਗ ਨਾਲ ਪਹੁੰਚੀ ਹੈ। ਹਾਂ, ਮੈਂ ਨਾਲ ਲੈ ਕੇ ਜਿੱਦਾਂ ਆਇਆ, ਕੰਪਨੀ ਨੇ ਮੈਨੂੰ ਭੇਜਿਆ।
ਤੁਸੀਂ ਕੰਪਨੀ ਵਿੱਚ ਕੰਮ ਕਰਦੇ, ਕਿਹੋ ਜਿਹਾ ਸੁਭਾਅ ਸੀ ਇਹਦਾ ਵੀਰ ਦਾ?
ਸੁਭਾਅ ਬਹੁਤ ਵਧੀਆ, ਸਾਡੇ ਨਾਲ ਹੀ ਰੋਟੀ ਪਾਣੀ ਖਾਂਦਾ ਸੀ, ਸਾਡੇ ਨਾਲ ਹੀ ਰਹਿੰਦਾ ਸੀਗਾ।
ਹਾਂਜੀ।
ਕੋਈ ਰੂਮ 'ਚ ਰਹਿੰਦੇ ਸੀ, ਰੋਟੀ ਪਾਣੀ ਵੀ ਇਕੱਠਾ ਹੀ ਸੀ ਸਾਡਾ।
ਠੀਕ ਹੈ ਜੀ, ਅੱਜ ਸਾਨੂੰ ਮਤਲਬ ਕੰਪਨੀ ਨੇ ਇਨਫੋਰਮੇਸ਼ਨ ਦੇ ਦਿੱਤੀ ਸੀਗੀ ਕਿ ਮਤਲਬ ਅੱਜ ਤੁਹਾਡੀ ਡੈੱਡ ਬੋਡੀ ਪਹੁੰਚ ਜਾਏਗੀ ਤੇ ਉਹਦੇ ਸੰਬੰਧ ਵਿੱਚ ਫਿਰ ਅਸੀਂ ਏਅਰਪੋਰਟ ਅੰਮ੍ਰਿਤਸਰ ਗਏ ਸੀਗੇ ਤੇ ਉੱਥੋਂ ਅਸੀਂ ਡੈੱਡ ਬੋਡੀ ਰਿਸੀਵ ਕਰਕੇ ਲੈ ਆਏ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ। ਤਕਰੀਬਨ ਜਿਸ ਦਿਨ ਡੈਥ ਹੁੰਦੀ ਹੈ, ਉਸ ਦਿਨ, ਉਸ ਤੋਂ ਲਗਾਤਾਰ ਦੋ ਦੋ ਦਿਨ, ਦੋ ਦੋ ਵਾਰ ਦਿਹਾੜੀ ਦੀ ਮੇਰੇ ਨਾਲ ਗੱਲ ਹੁੰਦੀ ਸੀ। ਹਾਂਜੀ। ਜਿਹੜੇ ਉੱਥੇ ਦੇ ਐਡਮਿਨਿਸਟ੍ਰੇਟਰ ਨੇ ਕੰਪਨੀ ਦੇ, ਹਾਂਜੀ। ਮਿਸਟਰ
ਪ੍ਰਸ਼ਾਂਤ ਸਰ।
ਪ੍ਰਸ਼ਾਂਤ ਪੁਜਾਰੀ। ਜੀ। ਉਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਔਰ ਉਹਨਾਂ ਨੇ ਜੋ ਵੀ ਮਤਲਬ ਇਹਦੇ ਸੈਲਰੀ ਸੀਗੀ, ਉਹ ਵੀ ਮਤਲਬ ਇਹਨਾਂ ਦੇ ਫਾਦਰ ਦੇ ਖਾਤੇ 'ਚ ਪਾ ਦਿੱਤੀ ਗਈ ਹੈ। ਔਰ ਉਹਨਾਂ ਨੇ ਭਰੋਸਾ ਇਹ ਵੀ ਦਵਾਇਆ ਕਿ ਜਿਹੜੀ ਇੰਸ਼ੋਰੈਂਸ ਆ, ਉਹ ਵੀ ਅਸੀਂ ਮਤਲਬ ਜਲਦੀ ਤੋਂ ਜਲਦੀ ਅਪਰੂਵ ਕਰ ਦਿਆਂਗੇ।
ਠੀਕ।